ਚੌਪਈ। ਪੂਰਬ ਦਿਸ ਇਕ ਤਿਲਕ ਨਿਰਪਤ ਵਰ, ਭਾਨ ਮੰਜਰੀ ਨਾਰ ਤਵਨ ਕਰ। ਚਿੱਤਰ ਬਰਨ ਇਕ ਸੁਤ ਗ੍ਰਹਿ ਵਾਕੇ, ਇੰਦਰ ਚੰਦਰ ਛਬ ਤੁਲ ਨ ਤਾਕੇ। ਅੜਿਲ। ਜੇ ਤਰਨੀ ਨਿਰਪ ਸੁਤ ਕੀ ਪ੍ਰਭਾ ਨਿਹਾਰੀ, ਲੋਕ ਲਾਜ ਤਜ ਤਨ ਮਨ ਧਨ ਕਹ ਵਾਰੀ। ਬਿਰਹਿ ਬਾਣ ਤਨ ਵਿਧੀ ਮਗਧ ਹੋਇ ਝੂਲਹੀ, ਹੋ ਮਾਤ ਪਿਤਾ ਪਦ ਸੁਤ ਕੀ ਸਭ ਸੁਧ ਭੂਲਹੀ। ਦੋਹਰਾ। ਛੇਮ ਕਰਨ ਇਕ ਸ਼ਾਹ ਕੀ ਸੁਤਾ ਰਹੈ ਸੋ ਕੁਮਾਰੇ, ਉਰਜ ਰਹੀ ਮਨ ਮੈਂ ਕਨੀ ਨਿਰਖਤ ਰਾਜ ਦੁਲਾਰੇ। ਅੜਿਲ। ਸਵਰਨ ਮੰਜਰੀ ਅਟਕੀ ਕੁਰ ਨਿਹਾਰ ਕਰ, ਰੁਕਮ ਮੰਜਰੀ ਸਾਚਰ ਲਈ ਹਕਾਰ ਕਰ। ਨਿਜ ਮਨ ਕੋ ਤੇ ਭੇਦ ਸਕਲ ਸਮਝਾਇ ਕੈ, ਹੋ ਚਿੱਤਰ ਭਰ ਨਿਰਪ ਸੁਤ ਪਹਿ ਦਈ ਪਠਾਇ ਕੈ। ਨਿਜ ਨਾਰੀ ਮੋਹਿ ਕਰਿਓ ਕੁਾਰ ਕਰ ਆਏ ਕਰ, ਪਾਂਤ ਪਾਂਤ ਸੋ ਭਜੋ ਪਰਮ ਸੁਖ ਪਾਏ ਕਰ। ਭੂਪ ਤਿਲਕ ਕੀ ਕਾਣ ਨਾ ਚਿਤ ਮਹਿ ਕੀਜੀਐ, ਹੋ ਮਨਸਾ ਪੂਰਨ ਮੋਰ ਸੱਜਣ ਕਰ ਦੀਜੀਐ। ਕੁਾਰ ਬਾਜ। ਚੌਪਈ। ਇਕ ਠਾਂ ਸੁਣੇ ਅਨੂਪਮ ਹੈ ਹੈ, ਸ਼ੇਰ ਸ਼ਾਹ ਲੀਨੇ ਦੁਇ ਹੈ ਹੈ। ਰਾਹੋ ਸੁਰਾਹੋ ਨਾਮ ਹੈ ਤਿਨ ਕੇ, ਅੰਗ ਸੁਰੰਗ ਬਨੇ ਹੈ ਜਿਨ ਕੇ। ਜਿਉ ਤਾਤੇ ਦ્વੈ ਹੈ ਹਰਿ ਲਿਆਵੈ, ਬਹੁਰ ਆਏ ਮੋਰਿ ਨਾਰ ਕਹਾਵੈ। ਤਬ ਹਮ ਸ਼ੰਕ ਤਿਆਗ ਤੋਇ ਬਰਹੀ, ਭੂਪ ਤਿਲਕ ਕੀ ਕਾਣ ਨਾ ਕਰੀ। ਸ਼ਾਉ ਸੁਤਾ ਜਬ ਯੋ ਸੁਨ ਪਾਵਾ, ਚੰਡਾਰਿਨ ਕੋ ਭੇਸ ਬਨਾਵਾ। ਕਰਮੋ ਧਰਤ ਬੁਹਾਰੀ ਪਈ, ਸ਼ੇਰ ਸ਼ਾਹ ਕੇ ਮਹਲਨ ਗਈ। ਦੋਹਰਾ। ਹਜ਼ਰਤ ਕੇ ਘਰ ਮੋ ਤਸੀ ਐਸੋ ਭੇਸ ਬਨਾਏ, ਰਾਹੋ ਸੁਰਾਹੋ ਜਾਉ ਤੇ ਤਹੀ ਪਹੁੰਚੀ ਜਾਏ। ਅੜਿਲ। ਬੰਦੇ ਹੁਤੇ ਜਹ ਦ્વੈ ਹੈ ਝਰੋਖਾ ਕੇ ਤਰੈ, ਜਹਾਂ ਨਾ ਚੀਟੀ ਪਹੁੰਚੈ ਪਵਨ ਨਾ ਸੰਚਰੈ। ਤਹੀ ਤਰਨ ਇਹ ਭੇਸ ਪਹੁੰਚੀ ਜਾਏ ਕਰ, ਹੋ ਅਰਧ ਰਾਤਰ ਪੇ ਛੋਰਾ ਬਾਜ ਬਨਾਏ ਕਰ। ਚੌਪਈ। ਛੋਰ ਅਗਾਰ ਪਛਾਰ ਉਤਾਰੀ, ਆਨਨ ਬਿਖੈ ਲਗਾਮੀ ਡਾਰੀ। ਹਵੈ ਅਸਵਾਰ ਚਾਵ ਕੀ ਕੁਮਾਰਿਸ, ਸ਼ਾਹ ਝਰੋਖਾ ਪੈ ਨਿਕਾਰ ਸੇ। ਦੋਹਰਾ। ਸ਼ਾਹ ਝਰੋਖਾ ਕੇ ਪੈ ਪਰੀ ਤੁਰੰਗ ਕੁਦਾਏ, ਸ਼ੰਕਾ ਕਰੀ ਨਾ ਜਾਨ ਕੀ ਪਰੀ ਨਦੀ ਮੋ ਜਾਏ। ਚੌਪਈ। ਚਰਨਾ ਮਹਿ ਤੇ ਬਾਜ ਨਿਕਾਰਿਸ, ਗਹਿਰੀ ਨਦੀ ਬਿਖੈ ਲੈ ਡਾਰਿਸ। ਜੀ ਆਪਣੇ ਕਾ ਲੋਭ ਨਾ ਕਰਾ, ਇਹ ਛਲ ਰਾਹੋ ਅਸੁ ਕਹਾ ਹਰਾ। ਜਬ ਬਾਜੀ ਹਜ਼ਰਤ ਕੋ ਗਇਓ, ਸਭ ਹਿਨ ਕੋ ਵਿਸਮੈ ਜੀ ਭਇਓ। ਜਹਾਂ ਨਾ ਸਕਤ ਪਰਵੇਸ਼ ਪਵਨ ਕਰ, ਤਾਤੇ ਲਿਓ ਤੁਰੰਗਮ ਕਿਨ ਹਰਿ। ਪ੍ਰਾਤ ਬਚਨ ਹਜ਼ਰਤ ਇਮ ਕੀਓ, ਅਭੈ ਦਾਨ ਚੋਰਹਿ ਮੈਂ ਦਿਓ। ਜੋ ਵਹ ਮੋਹ ਕਹ ਬਦਨ ਦਿਖਾਵੈ, ਵੀਸ ਸਹਸਰ ਅਸ਼ਰਫੀ ਪਾਵੈ। ਅਭੈ ਦਾਨ ਤਾ ਕੋ ਮੈਂ ਧਿਆਇਓ, ਖਾਈ ਸਬਤ ਕੁਰਾਨ ਉਚਾਇਓ। ਤਬ ਤ੍ਰੀ ਭੇਸ ਪੁਰਖ ਕੋ ਧਰਾ, ਸ਼ੇਰ ਸ਼ਾਹ ਕਾ ਸਜਦਾ ਕਰਾ। ਦੋਹਰਾ। ਪੁਰਖ ਭੇਖ ਕਾ ਪੈਰ ਤ੍ਰੀ ਭੂਖਣ ਸਜੇ ਸੁਰੰਗ, ਸ਼ੇਰ ਸ਼ਾਹ ਸੋ ਇਮ ਕਹਾ ਮੈਂ ਤਬ ਹਰਾ ਤੁਰੰਗ। ਚੌਪਈ। ਜਬ ਹਜ਼ਰਤ ਤਾ ਕੋ ਲਖ ਲਇਓ, ਹਰਕਤ ਭਇਓ ਕੋਪ ਮਿਟ ਗਇਓ। ਨਿਰਖ ਪ੍ਰਭਾ ਉਪਮਾ ਬੋ ਕੀਨੀ, ਬੀਸ ਸਹਸਰ ਅਸ਼ਰਫੀ ਦੀਨੀ। ਦੋਹਰਾ। ਹਾਸੇ ਹਜ਼ਰਤ ਐਸੇ ਕਹਾ, ਸੁਨ ਤਸਕਰ ਸੋ ਦਰੰਗ। ਸੋ ਵਿਦ ਕਹੋ ਬਨਾਏ ਮੋਹਿ, ਕੇ ਵਿਦ ਹਰਾ ਤੁਰੰਗ।
ਚਉਪਈ। ਜਬ ਅਬਲਾ ਆਇਸ ਇਮ ਪਾਵਾ, ਮੋਰ ਰਾਖ ਮੇਖਨ ਲੈ ਆਵਾ। ਸਰਤਾ ਮੋ ਤ੍ਰਿਣ ਗੂਲ ਬਹਾਇਸ, ਰਛ ਪਾਲਤਾ ਪਰ ਢਕਾਇਸ। ਦੋਹਰਾ। ਬਹੁਰ ਨਦੀ ਭੀਤਰ ਪਰੀ ਜਾਤ ਭਈ ਤਰਿ ਪਾਰ, ਸ਼ਹਿ ਝਰੋਖਾ ਕੇ ਤਰੇ ਲਾਗਤ ਭਈ ਸੁਧਾਰੇ। ਚਉਪਈ। ਜਬ ਘਰਿਆਰੀ ਘਰੀ ਬਜਾਵੈ, ਤਬ ਵਹ ਮੇਖ ਇਕ ਤਹਾਂ ਲਗਾਵੈ। ਬੀਤਾ ਦਿਵਸ ਰਜਨ ਬੜ ਗਈ, ਤਬ ਤ੍ਰਿਏ ਤਹਾਂ ਪਹੁੰਚਤ ਭਈ। ਅੜਿਲ। ਤੈਸੈ ਛੋਰ ਤੁਰੰਗ ਝਰੋਖਾ ਬੀਚ ਕਰ, ਜਲ ਮੋ ਪਰੀ ਕੁਦਾਏ ਜਾਤ ਪੀ ਪਾਰ ਤਾਰੇ। ਸਭ ਲੋਕਨ ਕੋ ਕੌਤਕ ਅਧਿਕ ਦਿਖਾਏ ਕੈ, ਹੋ ਸ਼ੇਰ ਸ਼ਾਹ ਸੋ ਬਚਨ ਕਹੇ ਮੁਸਕਾਏ ਕੈ। ਇਹੀ ਪਾਂਤ ਸੋ ਪ੍ਰਥਮ ਬਾਜ ਮੁਰ ਕਰ ਪਰਿਓ, ਦੁਤੀਐ ਅਸਵ ਤਬ ਨਿਰਖਤ ਏ ਛਲ ਸੋ ਹਰਿਓ। ਸ਼ੇਰ ਸ਼ਾਹ ਤਬ ਕਹਿਓ ਕਹਾ ਬੁੱਧ ਕੋ ਭਇਓ, ਹੋ ਰਾਹਾ ਥੋ ਜਹਾਂ ਤਹੀ ਸੁਰਾਹਾ ਹੂੰ ਗਇਓ। ਸ਼ਾਹ ਸਹਿ ਸਭ ਲੋਕ ਚਰਿਤਰ ਬਿਲੋਕ ਪਰ, ਦਾਂਤ ਦਾਂਤ ਸੋ ਕਾਟ ਕਹੈ ਹੈ ਦਇਓ ਕਰ। ਕਹੈ ਹਮਾਰੀ ਮਤੈ ਕਵਨ ਕਾਰਨ ਭਇਓ, ਹੋ ਰਾਹਾ ਤਸਕਰ ਹਰਿਓ ਸੁਰਾਹਾ ਹਮ ਦਇਓ। ਦੋਹਰਾ। Svaran Manjari ਬਾਜ ਹਰ ਮਿੱਤਰਹਿ ਦਏ ਬਨਾਏ, ਚਿੱਤਰ ਬਰਨ ਸੁਤ ਨਿਰਪ ਬਰਾ ਹਿਰਦੈ ਹਰਖ ਉਪਜਾਏ। ਭਾਂਤ ਭਾਂਤ ਤਾ ਕੋ ਉਪਜੈ ਹਿਰਦੈ ਹਰਖ ਉਪਜਾਏ। ਸ਼ੇਰ ਸ਼ਾਹ ਦਿੱਲੀਸ ਕਹਾ ਤ੍ਰਿਆ ਚਰਿਤਰ ਦਿਖਾਏ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ ਦੋ ਸੌ ਛਿਆਲੀਸ ਚਰਿਤਰ ਸਮਾਪਤ ਮਸਤ ਸੁਭ ਮਸਤ ਅਫਜੂ।